ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਸਿੱਧੂ ਮੂਸੇ ਵਾਲੇ ਦਾ ਜਨਮ ਦਿਨ ਹੈ ਤੇ ਸਿੱਧੂ ਮੂਸੇ ਵਾਲੇ ਨੇ ਆਪਣਾ ਆਖਰੀ ਜਨਮ ਦਿਨ 2021 ਦੇ ਵਿੱਚ ਸੈਲੀਬ੍ਰੇਟ ਕੀਤਾ ਸੀ। ਹਾਲਾਂਕਿ 2021 ਦੇ ਵਿੱਚ ਕਰੋਨਾ ਸੀਗਾ, ਪਰ ਫਿਰ ਵੀ ਲੋਕਾਂ ਦੀ ਇੱਕ ਵੱਡੀ ਗਿਣਤੀ ਜਿਹੜੀ ਹੈ ਉਹ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਪਹੁੰਚੀ ਸੀ। ਭਾਈ ਸਿੱਧੂ ਮੂਸੇ ਵਾਲੇ ਉਸ ਦਿਨ ਕਿੰਨੇ ਜ਼ਿਆਦਾ ਖੁਸ਼ ਸੀਗੇ ਤੇ ਉਹਨਾਂ ਨੇ ਕਿਸ ਤਰ੍ਹਾਂ ਆਪਣਾ ਜਨਮ ਦਿਨ ਮਨਾਇਆ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਬਾਈ, ਜਨਮ ਦਿਨ ਦੀਆਂ ਮੁਬਾਰਕਾਂ ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ ਬਾਈ, ਬਹੁਤ ਬਹੁਤ ਸ਼ੁਕਰੀਆ ਜੀ।
ਬਾਈ, ਬਾਹਰ ਤਕਰੀਬਨ ਸੈਂਕੜੇ ਦੀ ਗਿਣਤੀ 'ਚ ਲੋਕ ਖੜੇ ਨੇ, ਕੀ ਫੀਲ ਕਰ ਰਹੇ ਹੋ ਬਾਈ?
ਮੈਂ ਤਾਂ ਬਾਈ ਸਰ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਵੀ ਅਜੇ ਕਰੋਨਾ ਚੱਲ ਰਿਹਾ, ਵੀ ਤੁਸੀਂ ਨਾ ਆਓ।
ਹਾਂਜੀ।
ਔਰ ਜਿਨ੍ਹਾਂ ਨੂੰ ਵੀ ਆ ਰਿਹਾ, ਮੈਂ ਬਸ ਵੀ ਆਪਾਂ ਕੀ ਕਹਿ ਸਕਦੇ, ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ।
ਨਾ ਬਾਈ, ਫਿਰ ਵੀ ਧਿਆਨ ਰੱਖ ਰਹੇ ਨੇ ਲੋਕ, ਥੋੜੇ ਜਿਹਾ ਦੂਰੀ ਬਣਾ ਕੇ ਖੜੇ ਨੇ।
ਹਾਂ, ਸੋਸ਼ਲ ਡਿਸਟੈਂਸਿੰਗ ਕਰ ਰਹੇ ਹਾਂ ਅਸੀਂ, ਹਨਾ, ਇੱਕ ਇੱਕ ਬੰਦੇ ਨੂੰ ਮਿਲ ਰਹੇ ਹਾਂ, ਦੂਰੋਂ ਖੜ ਕੇ ਸਤਿ ਸ਼੍ਰੀ ਅਕਾਲ ਕਰ ਰਹੇ ਹਾਂ ਸਾਰਿਆਂ ਨੂੰ।
ਹਾਂ
ਤੇ ਬਾਕੀ ਬਹੁਤ ਬਹੁਤ ਸ਼ੁਕਰੀਆ ਜਿੰਨੇ ਮੇਰੇ ਭਰਾ ਪਹੁੰਚੇ।
ਸਿੱਧੂ ਬਾਈ, 2015 ਦੇ ਵਿੱਚ ਸੋਚਿਆ ਸੀ ਕਿ ਇਸ ਤਰ੍ਹਾਂ ਦਾ ਮਾਹੌਲ ਹੋਊਗਾ? ਕੋਈ ਹੈ ਸੀ ਕਿ?
ਨਹੀਂ ਨਹੀਂ, ਕਦੇ ਕਦੇ ਐਂ ਲੱਗਦਾ ਬਈ ਸੁਪਨਾ ਜਿਉਂ ਰਹੇ ਜੀ ਆਪਾਂ, ਹਨਾ। ਤੇ ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, jatt babe television ਸਪੈਸ਼ਲੀ ਬਹੁਤ ਬਹੁਤ ਸ਼ੁਕਰੀਆ।
ਬਾਈ, ਮੂਸ ਟੇਪ ਦੇ ਜਿਹੜੇ ਗਾਣੇ ਆਏ ਨੇ ਹੁਣ ਤੱਕ ਤਾਂ ਧਮਾਕੇ ਕਰਿਆ, ਅੱਗੇ ਵਾਲੇ ਕੀ ਨੇ? ਅੱਗੇ ਹੋਰ ਵੀ ਸਪਨੇ?
ਹਜੇ ਤਾਂ ਕੁਝ ਨਹੀਂ ਬਾਈ, ਸੇਲ ਚ ਪੂਣੀ ਵੀ ਨਹੀਂ ਕੱਤੀ, ਹਜੇ ਐਲਬਮ ਆਉਣ ਦਿਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੀ ਕੁਝ।
ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਵਾਸਤੇ।
Thank you, thank you, thank you, ਸ਼ੁਕਰੀਆ।
ਕਿ ਇੱਧਰ ਕੇਕ ਕੱਟਿਆ ਜਾ ਰਿਹਾ ਤੇ ਬਾਈ ਦੇ ਫੈਨ ਆਏ ਹੋਏ ਨੇ ਦੂਰੋਂ ਦੂਰੋਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਮਾਹੌਲ ਬੜਾ ਘੈਂਟ ਬਣਿਆ ਹੋਇਆ। ਤਰ੍ਹਾਂ ਤਰ੍ਹਾਂ ਦੇ ਕੇਕ ਲੈ ਕੇ ਆਏ ਨੇ ਬਾਈ ਦੇ ਜਿਹੜੇ ਚਾਹਣ ਵਾਲੇ ਨੇ ਉਹ। Happy birthday. ਵੀਰੇ, ਹੋ ਗਈ ਵੀਰੇ। ਜਿਸ ਤਰ੍ਹਾਂ ਕਿ ਦੇਖ ਰਹੇ ਹੋ, ਜਿਵੇਂ ਕਿ ਥੋੜੀਆਂ ਗਾਈ ਨਾਰਾਜ਼ ਨਹੀਂ ਕਰਿਆ ਜਾ ਰਿਹਾ, ਉਸ ਤਰੀਕੇ ਨਾਲ ਕੇਕ ਇੱਥੇ ਕੱਟਿਆ ਜਾ ਰਿਹਾ।
ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਬਾਈ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਅਤੇ ਇਹ ਵੀਡੀਓ ਦੇਖ ਕੇ ਐਵੇਂ ਲੱਗਦਾ ਕਿ ਵੀਡੀਓ ਅੱਜ ਦੀ ਹੋਵੇ ਅਤੇ ਅੱਜ ਹੀ ਬਾਈ ਆਪਣਾ ਜਨਮ ਦਿਨ ਮਨਾ ਰਿਹਾ ਹੋਵੇ। ਤੁਸੀਂ ਦੇਖ ਰਹੇ ਹੋ 2021 ਦੀ ਵੀਡੀਓ ਹੈ। ਬਾਈ ਨੇ ਇਹ ਆਪਣਾ ਲਾਸਟ ਜਨਮ ਦਿਨ ਸੀ ਜਿਹੜਾ ਮਨਾਇਆ ਸੀ। ਇਸ ਤੋਂ ਬਾਅਦ ਬਾਈ ਨੂੰ ਮੌਕਾ ਨਹੀਂ ਮਿਲਿਆ ਕਦੇ ਆਪਣਾ ਜਨਮ ਦਿਨ ਮਨਾਉਣ ਦਾ। ਤੁਹਾਨੂੰ ਪਤਾ ਹੀ ਹੈ ਕਿ 2022 ਦੇ ਵਿੱਚ ਮਹੀਨਾ ਕੁ ਪਹਿਲਾਂ ਜਨਮ ਦਿਨ ਤੋਂ ਕੀ ਘਟਨਾ ਹੋ ਗਈ ਅਤੇ ਸਿੱਧੂ ਮੂਸੇਵਾਲਾ ਸਾਡੇ ਵਿਚਕਾਰੋਂ ਚਲੇ ਗਏ। ਪਰ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਕਿੰਨੀ ਜ਼ਿਆਦਾ ਭੀੜ ਸੀ ਬਾਈ ਦੇ 2021 ਵਾਲੇ ਜਨਮ ਦਿਨ ਤੇ। ਨਾਲੇ ਉਸ ਸਮੇਂ ਕਰੋਨਾ ਦਾ ਜਿਹੜਾ ਟਾਈਮ ਸੀ ਚੱਲ ਰਿਹਾ ਸੀ, ਪਰ ਫਿਰ ਵੀ ਜਿਹੜੇ ਲੋਕ ਸੀ ਬਾਹਰ ਅੱਗੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਧੂ ਬਾਈ ਦੇ ਬਾਹਰ ਅੱਗੇ ਲੋਕ ਖੜੇ ਸੀ ਅਤੇ ਸਿੱਧੂ ਬਾਈ ਦੀ ਇੱਕ ਝਲਕ ਪਾਉਣਾ ਚਾਹੁੰਦੇ ਸੀ, ਨਾਲ ਫੋਟੋਆਂ ਖਿਚਾਉਣਾ ਚਾਹੁੰਦੇ ਸੀ। ਤੁਸੀਂ ਦੇਖ ਰਹੇ ਹੋ ਕਿੰਨਾ ਰੌਣਕ ਮੇਲਾ ਲੱਗਿਆ ਹੋਇਆ ਸਿੱਧੂ ਬਾਈ ਦੇ ਘਰੇ। ਹਰ ਕਿਸੇ ਨੇ ਇੱਥੇ ਆਨੰਦ ਲੈਤਾ ਅਤੇ ਹਰ ਕੋਈ ਕੇਕ ਲੈ ਕੇ ਆਇਆ ਸੀ ਸਿੱਧੂ ਮੂਸੇਵਾਲੇ ਵਾਸਤੇ ਕਿ ਅਸੀਂ ਕੇਕ ਲੈ ਕੇ ਜਾਵਾਂਗੇ ਅਤੇ ਸਿੱਧੂ ਦੇ ਘਰ ਜਾ ਕੇ ਸਿੱਧੂ ਦੇ ਹੱਥਾਂ ਨਾਲ ਉਸ ਤੋਂ ਕੇਕ ਕਟਾਵਾਂਗੇ। ਸ਼ਾਇਦ ਇਹ ਪਹਿਲਾ ਐਸਾ ਕਲਾਕਾਰ ਹੋਵੇਗਾ ਜਿਸ ਨੇ ਜ਼ਿੰਦਗੀ ਦੇ ਵਿੱਚ ਐਨੇ ਕੇਕ ਕੱਟੇ ਹੋਣਗੇ। ਖੁਦ ਮਜ਼ਾਕ ਮਜ਼ਾਕ 'ਚ ਬਾਈ ਸਿੱਧੂ ਮੂਸੇਵਾਲਾ ਵੀ ਕਹਿਣ ਲੱਗ ਜਾਂਦਾ ਸੀ ਕਿ ਮੇਰੇ ਜਨਮ ਦਿਨ ਨੂੰ ਐਨੇ ਜ਼ਿਆਦਾ ਕੇਕ ਆਉਂਦੇ ਨੇ, ਕਿਤੇ ਮੈਨੂੰ ਲੋਕ ਕੇਕਾਂ ਵਾਲਾ ਬਾਬਾ ਹੀ ਕਹਿਣ ਨਾ ਲੱਗ ਜਾਣ। ਅਤੇ Sidhu moose wala ਕਿੱਡਾ ਵੱਡਾ ਸਟਾਰ ਸੀ, ਖਤਰਾ ਵੀ ਸੀ ਉਸ ਨੂੰ, ਪਰ ਉਹ ਹਰੇਕ ਦਾ ਜਿਹੜਾ ਕੇਕ ਸੀ ਇੱਕ ਬਾਈਟ ਜ਼ਰੂਰ ਲੈਂਦਾ ਸੀ, ਥੋੜਾ ਜਿਹਾ ਕੇਕ ਹਰੇਕ ਦਾ ਖਾਂਦਾ ਜ਼ਰੂਰ ਸੀ, ਕਿਉਂਕਿ ਨਾਰਾਜ਼ ਨਹੀਂ ਕਰਨਾ ਚਾਹੁੰਦਾ ਸੀ ਬਾਈ ਸਿੱਧੂ ਮੂਸੇਵਾਲਾ ਕਿਸੇ ਨੂੰ ਵੀ। ਚਾਹੇ ਸਿਕਿਉਰਿਟੀ ਨੇ ਰੋਕਿਆ ਹੋਇਆ ਸੀ ਕਿ ਕੇਕ ਵਗੈਰਾ ਨਾ ਖਾਇਆ ਕਰੋ ਹਰੇਕ ਦਾ, ਕਿਹੜਾ ਜਾਣ ਪਛਾਣ ਦਾ ਨਾ ਹੋਵੇ, ਕਿਉਂਕਿ ਸਿਕਿਉਰਿਟੀ ਕਰਕੇ, ਕਿਉਂਕਿ ਬਾਈ ਨੂੰ ਪਹਿਲਾਂ ਹੀ ਚੇਤਾਵਨੀ ਮਿਲੀ ਹੋਈ ਸੀ ਕਿ ਇਸ ਤਰੀਕੇ ਦੇ ਨਾਲ ਵੀ ਤੁਹਾਡੇ ਉੱਪਰ ਕੋਈ ਗਲਤ ਕਰ ਸਕਦਾ, ਪਰ ਫਿਰ ਵੀ ਸਿੱਧੂ ਮੂਸੇਵਾਲਾ ਕਿਸੇ ਨੂੰ ਨਾਰਾਜ਼ ਨਹੀਂ ਕਰਦਾ ਸੀ। ਅਤੇ ਦੋਸਤੋ, ਇਹ ਜਨਮ ਦਿਨ ਦੀ ਜਿਹੜੀ ਵੀਡੀਓ ਹੈ ਹਰ ਸਾਲ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਨਾ, ਕਿਉਂਕਿ ਇਹ ਵੀਡੀਓ ਦੇਖ ਕੇ ਐਦਾਂ ਲੱਗਦਾ ਹੈ ਕਿ ਬਾਈ ਸਾਡੇ ਵਿਚਕਾਰ ਹੀ ਹੋਵੇ। ਅੱਜ ਵੀ ਜਦੋਂ ਬਹੁਤ ਸਾਰੇ ਲੋਕਾਂ ਨੇ ਇਹ ਵੀਡੀਓ ਦੇਖੀ ਹੋਊਗੀ, ਐਦਾਂ ਲੱਗਿਆ ਹੋਊਗਾ ਕਿ ਅੱਜ ਦੀ ਵੀਡੀਓ ਹੈ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਹੀ ਹੈ। ਤੁਸੀਂ ਵੀ ਦੱਸਿਓ ਜ਼ਰੂਰ ਆ ਵੀਡੀਓ ਦੇਖ ਕੇ ਕਿਵੇਂ ਲੱਗ ਰਿਹਾ, ਕਿ ਤੁਹਾਨੂੰ ਵੀ ਮਹਿਸੂਸ ਹੋ ਰਿਹਾ ਕਿ ਸਿੱਧੂ ਮੂਸੇਵਾਲਾ ਜਿਹੜਾ ਹੈਗਾ ਐਦਾਂ ਲੱਗਦਾ ਕਿ ਜਿਉਂਦਾ ਹੋਵੇ ਅਤੇ ਆਪਣਾ ਜਿਹੜਾ ਜਨਮ ਦਿਨ ਹੈ ਮੂਸੇ ਦੇ ਵਿੱਚ ਮਨਾ ਰਿਹਾ ਹੋਵੇ। ਤੁਸੀਂ ਦੇਖ ਰਹੇ ਹੋ ਕਿ ਕਿੰਨਾ ਜ਼ਿਆਦਾ ਖੁਸ਼ ਨਜ਼ਰ ਆ ਰਿਹਾ ਸੀ ਬਾਈ, ਪਰ ਇਸ ਵਿਚਾਰੇ ਨੂੰ ਕੀ ਪਤਾ ਸੀ ਕਿ ਭੋਲਿਆ ਇਹ ਜਿਹੜਾ ਜਨਮ ਦਿਨ ਹੈ ਤੇਰਾ, ਇਹ ਆਖਰੀ ਜਨਮ ਦਿਨ ਹੈ, ਉਸ ਤੋਂ ਬਾਅਦ ਤੇਰੇ ਨਾਲ ਕੁਝ ਅਣਹੋਣੀ ਹੈ ਜਿਹੜੀ ਹੋਣ ਵਾਲੀ ਹੈ। ਖੈਰ ਦੋਸਤੋ, ਤੁਸੀਂ ਵੀ ਕਮੈਂਟਾਂ ਦੇ ਵਿੱਚ ਬਾਈ ਸਿੱਧੂ ਮੂਸੇਵਾਲੇ ਨੂੰ ਇਸ ਬਾਈ ਦੇ ਜਨਮ ਦਿਨ ਦੀਆਂ ਦਿਓ ਵਧਾਈਆਂ, ਕਿਉਂਕਿ ਸਾਰੇ ਲੋਕ ਕਹਿੰਦੇ ਨੇ ਕਿ ਜਿਹੜੇ ਮਹਾਨ ਲੋਕ ਹੁੰਦੇ ਨੇ ਜਾਂਦੇ ਕਿਤੇ ਨਹੀਂ, ਆਪਣੇ ਵਿਚਕਾਰ ਹੀ ਹੁੰਦੇ ਨੇ। ਤਾਂ ਦੋਸਤੋ, ਵਧਾਈਆਂ ਜ਼ਰੂਰ ਦਿਓ ਬਾਈ ਸਿੱਧੂ ਮੂਸੇਵਾਲੇ ਨੂੰ ਜਨਮ ਦਿਨ ਦੀਆਂ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।
ਅੱਜ ਸਿੱਧੂ ਦਾ ਜਨਮ ਦਿਨ ਹੈ ਤੇ ਸਿੱਧੂ ਮੂਸੇਵਾਲੇ ਨੇ ਆਪਣਾ ਆਖਰੀ ਜਨਮ ਦਿਨ 2021 ਦੇ ਵਿੱਚ ਸੈਲੀਬ੍ਰੇਟ ਕੀਤਾ ਸੀਗਾ। ਤੁਸੀਂ ਵੀਡੀਓ ਵਿੱਚ ਵੀ ਵੇਖਿਆ ਕਿੰਨੇ ਜ਼ਿਆਦਾ ਉਹ ਖੁਸ਼ ਸੀਗੇ, ਹਾਲਾਂਕਿ ਉਹ ਕਰੋਨਾ ਦੇ ਦਿਨ ਚੱਲਣ ਡਏ ਸੀਗੇ, ਲੋਕ ਇੱਕ ਦੂਜੇ ਦੇ ਕੋਲ ਆਉਣ ਜਾਣ ਤੋਂ ਪਰਹੇਜ਼ ਕਰਦੇ ਸੀਗੇ ਤੇ ਘੱਟ ਗਿਣਤੀ ਦੇ ਵਿੱਚ ਲੋਕਾਂ ਨੂੰ ਜਮ੍ਹਾਂ ਹੋਣ ਦਿੱਤਾ ਜਾਂਦਾ ਸੀ। ਪਰ ਉਸ ਦਿਨ ਵੀ, ਉਸ ਦੌਰਾਨ ਵੀ ਲੋਕਾਂ ਦੀ ਇੱਕ ਵੱਡੀ ਤਾਦਾਦ ਜਿਹੜੀ ਹੈ ਉਹ ਸਿੱਧੂ ਮੂਸੇਵਾਲੇ ਦੇ ਨਾਲ ਜਨਮ ਦਿਨ ਮਨਾਉਣ ਵਾਸਤੇ ਪਹੁੰਚੀ ਔਰ ਇੰਨਾ ਜ਼ਿਆਦਾ ਡਾਊਨ ਟੂ ਅਰਥ ਸੀਗੇ ਉਹ ਕਿ ਹਰ ਇੱਕ ਦਾ ਕੇਕ ਕੱਟਦੇ ਸੀਗੇ, ਉਹਦੀ ਬਾਈਟ ਲੈਂਦੇ ਸੀਗੇ। ਹਾਲਾਂਕਿ ਉਹਨਾਂ ਦੇ ਸਿਕਿਉਰਿਟੀ ਵਾਲੇ ਜਿਹੜੇ ਆ ਉਹ ਇਸ ਚੀਜ਼ ਤੋਂ ਉਹਨਾਂ ਨੂੰ ਮਨਾ ਕਰਦੇ ਸੀਗੇ ਕਿ ਤੁਸੀਂ ਇਸ ਤਰ੍ਹਾਂ ਹਰ ਇੱਕ ਦਾ ਕੇਕ ਨਾ ਕੱਟਿਆ ਕਰੋ, ਕਿਉਂਕਿ ਲੋਕ ਜਿਹੜੇ ਆ ਮੁਖ਼ਤਲਿਫ ਰੂਪਾਂ ਦੇ ਵਿੱਚ ਵੱਸਦੇ ਹੈਗੇ ਆ। ਜਿਹੜੇ ਬਹਿਰੂਪੀਏ ਆ ਉਹ ਤੁਹਾਡੇ ਫੈਨ ਦੀ ਸ਼ਕਲ ਦੇ ਵਿੱਚ ਵੀ ਆ ਕੇ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਆ। ਪਰ ਉਹ ਕਹਿੰਦੇ ਸੀ ਕੋਈ ਨਹੀਂ, ਜਿਹੜਾ ਐਡੀ ਚਾਹਤ ਦੇ ਨਾਲ ਆਇਆ ਹੈ ਉਹਦਾ ਦਿਲ ਤੋੜਨਾ ਮੈਨੂੰ ਚੰਗਾ ਨਹੀਂ ਲੱਗਦਾ। ਬਲਕਿ ਉਹ ਆਪਣੇ ਮੂੰਹੋਂ ਕਹਿੰਦੇ ਹੁੰਦੇ ਸੀਗੇ ਕਿ ਮੇਰੇ ਜਨਮ ਦਿਨ ਦੇ ਉੱਤੇ ਇੰਨੇ ਜ਼ਿਆਦਾ ਕੇਕ ਕੱਟੇ ਜਾਂਦੇ ਔਰ ਇੰਨੇ ਜ਼ਿਆਦਾ ਕੇਕ ਆਉਂਦੇ ਆ ਕਿ ਮੈਨੂੰ ਡਰ ਹੈ ਕਿਤੇ ਲੋਕ ਮੈਨੂੰ ਕੇਕਾਂ ਵਾਲਾ ਬਾਬਾ ਨਾ ਕਹਿਣ ਲੱਗ ਪੈਣ, ਕਿ ਇੰਨੀ ਜ਼ਿਆਦਾ ਲੋਕ ਉਹਨਾਂ ਨਾਲ ਪਿਆਰ ਤੇ ਮੁਹੱਬਤ ਕਰਦੇ ਸੀਗੇ। ਤੇ ਉਹ ਵੀ ਆਪਣੇ ਆਖਰੀ ਜਨਮ ਦਿਨ ਜਿਹੜੇ ਉਹਨਾਂ ਨੇ 2021 ਦੇ ਵਿੱਚ ਮਨਾਇਆ, ਉਸ ਦਿਨ ਉਹ ਬਹੁਤ ਜ਼ਿਆਦਾ ਖੁਸ਼ ਸੀਗੇ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਜਿਹੜਾ ਦਿਹਾੜਾ ਹੈ ਇਹ ਦੁਬਾਰਾ ਇਹਨਾਂ ਦੀ ਜ਼ਿੰਦਗੀ 'ਚ ਨਹੀਂ ਆਉਣਾ, ਇਹ ਦਿਨ ਦੁਬਾਰਾ ਨਹੀਂ ਆਉਣੇ, ਇਹ ਦਿਨ ਦੁਬਾਰਾ ਨਹੀਂ ਆਉਣੇ ਕਿ ਬਲਕਿ ਉਹਨਾਂ ਨੇ ਆਪ ਹੀ ਇਹਨਾਂ ਲੋਕਾਂ ਦੇ ਦਰਮਿਆਨ ਨਹੀਂ ਹੋਣਾ।
ਮਨਾਇਆ ਤੇ ਅੱਜ ਵੀ ਉਹਨਾਂ ਦਾ ਦਿਨ ਗਿਆ ਹੈ, ਲੇਕਿਨ ਸ਼ਿੱਦਤ ਦੇ ਨਾਲ ਉਹਨਾਂ ਦੀ ਕਮੀ ਮਹਿਸੂਸ ਕੀਤੀ ਗਈ ਔਰ ਖਾਸ ਤੌਰ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਉਹਨਾਂ ਦੀ ਕਮੀ ਮਹਿਸੂਸ ਹੋਈ ਹੋਣੀ ਹੈ। ਉਹਨਾਂ ਨਾਲ ਮੁਹੱਬਤ ਕਰਨੇ ਵਾਲੇ ਜਿੱਥੇ ਉਹਨਾਂ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਨੇ, ਉੱਥੇ ਉਹਨਾਂ ਦੇ ਪਰਿਵਾਰ ਦੀ ਕੀ ਕੈਫੀਅਤ ਹੋਏਗੀ, ਇਹਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਵੀਡੀਓ 'ਚ ਵੀ ਤੁਸੀਂ ਦੇਖਿਆ ਹੋਣਾ ਕਿ ਭਾਈ ਦੇ ਨਾਲ ਬਾਪੂ ਮੌਜੂਦ ਸੀਗੇ, ਮਾਤਾ ਵੀ ਸੀ, ਕਿੰਨੇ ਜ਼ਿਆਦਾ ਖੁਸ਼ ਸੀ। ਉਹਨਾਂ ਦੇ ਚਿਹਰਿਆਂ ਤੇ ਇੱਕ ਅਲੱਗਾ ਖੁਸ਼ੀ ਸੀਗੀ, ਉਹ ਖੁਸ਼ੀ ਜਿਹਦਾ ਨੇਮੁਲ ਬਦਲ ਕੋਈ ਨਹੀਂ ਹੋ ਸਕਦਾ। ਉਹਨਾਂ ਨੂੰ ਉਹ ਖੁਸ਼ੀਆਂ ਦੁਬਾਰਾ ਨਹੀਂ ਮਿਲ ਸਕਦੀਆਂ। ਉਹ ਉਸ ਚੀਜ਼ ਤੋਂ ਅਣਜਾਣ ਸੀਗੇ ਕਿ ਇਹ ਖੁਸ਼ੀਆਂ, ਇਹ ਲਮਹਾਤ ਜਿਹੜੇ ਹੈ ਉਹਨਾਂ ਵਾਸਤੇ ਆਖਰੀ ਸਾਬਤ ਹੋਣੇ ਹੈ। ਦੁਬਾਰਾ ਉਹਨਾਂ ਦੇ ਦਰਮਿਆਨ ਸਿੱਧੂ ਨਹੀਂ ਹੋਣਾ। ਇਹ ਜਿਹੜੇ ਦਿਨ ਹੈ ਉਹਨਾਂ ਨੇ ਉਹਦੀ ਯਾਦ 'ਚ ਮਨਾਉਣੇ ਕਰਨੇ ਹੈ। ਕੇਕ ਵੀ ਕੱਟੇ ਜਾਣਗੇ, ਲੇਕਿਨ ਕੱਟਣ ਵਾਲਾ ਨਹੀਂ ਹੋਏਗਾ। ਲੋਕਾਂ ਦੀ ਇੱਕ ਵੱਡੀ ਸੰਗਤ ਯਕੀਨਨ ਅੱਜ ਬਾਪੂ ਬਲਕੌਰ ਤੇ ਮਾਤਾ ਚਰਨ ਕੌਰ ਦੇ ਕੋਲ ਪਹੁੰਚੀ ਹੋਏਗੀ, ਉਹਨਾਂ ਨੂੰ ਹੌਸਲਾ ਦੇਣ ਵਾਸਤੇ, ਵਧਾਈ ਦੇਣ ਵਾਸਤੇ, ਉਹਨਾਂ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਣ ਵਾਸਤੇ। ਔਰ ਲੋਕਾਂ ਦੀ ਇਹ ਜਿਹੜੀ ਸੰਗਤ ਹੈ, ਇਸ ਨੇ ਹੀ ਉਹਨਾਂ ਨੂੰ ਹੌਸਲਾ ਦਿੱਤਾ ਹੈਗਾ ਵੈ। ਉਹਨਾਂ ਦੀ ਜਿਹੜਾ ਵੈ ਖੁਸ਼ੀਆਂ ਹੈ, ਉਹ ਦੁਬਾਰਾ ਜਿਹੜੀਆਂ ਜ਼ਿੰਦਾ ਕੀਤੀਆਂ ਵੈ ਨਾ, ਇਹ ਲੋਕਾਂ ਦੇ ਹੌਸਲੇ ਨੇ ਕੀਤੀਆਂ ਹੈ। ਲੋਕ ਅੱਜ ਵੀ ਸਿੱਧੂ ਮੂਸੇਵਾਲੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਹੈ। ਕਿਸੇ ਵੀ ਨਵੀਂ ਖਬਰ ਜਿਹੜੀ ਕਿ ਲੋਕਾਂ ਨੂੰ ਪਤਾ ਚੱਲਦੀ ਹੈ ਸਿੱਧੂ ਮੂਸੇਵਾਲੇ ਦੀ, ਲੋਕ ਫੌਰਨ ਹੀ ਹਵੇਲੀ ਦਾ ਰੁਖ ਕਰਦੇ ਆ ਕਿ ਉਹ ਬਾਪੂ ਨੂੰ ਜਾ ਕੇ ਵਧਾਈ ਦੇਣ, ਬਾਪੂ ਦੀ ਖੁਸ਼ੀ 'ਚ ਸ਼ਾਮਲ ਹੋਣ, ਤਾਂ ਕਿ ਉਹ ਕਿਤੇ ਵੀ ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਅਸੀਂ ਇਕੱਲੇ ਹੈਗੇ ਹਾਂ, ਸਾਡੇ ਕੋਲ ਕੋਈ ਆਸ ਉਮੀਦ ਨਹੀਂ ਬਚੀ, ਬਲਕਿ ਲੋਕਾਂ ਨੇ ਉਹਨਾਂ ਨੂੰ ਹੌਸਲਾ, ਹਿੰਮਤ ਦਿੱਤਾ, ਉਹਨਾਂ ਨੂੰ ਜਿਊਣ ਦੀ ਦੁਬਾਰਾ ਆਸ ਦਿੱਤੀ। ਤੇ ਹੁਣ ਚੂੰਕਿ ਛੋਟਾ ਸ਼ੁਭਦੀਪ ਉਹਨਾਂ ਵਾਸਤੇ ਇੱਕ ਨਵੀਂ ਆਸ ਹੈ, ਉਸ ਦੇ ਸਹਾਰੇ ਉਹ ਜਿਊਣਾ ਉਹਨਾਂ ਨੇ ਸ਼ੁਰੂ ਕੀਤਾ ਹੈਗਾ ਵੈ। ਅੱਜ ਦੇ ਦਿਹਾੜੇ ਉਸ ਫੈਮਿਲੀ ਵਾਸਤੇ, ਭਾਈ ਸਿੱਧੂ ਦੇ ਪਰਿਵਾਰ ਵਾਸਤੇ ਸਾਡੇ ਵੱਲੋਂ ਵੀ ਬਹੁਤ ਜ਼ਿਆਦਾ ਨੇਕ ਸ਼ੁਭਕਾਮਨਾਵਾਂ ਹੈ। ਅਤੇ ਭਾਈ ਸਿੱਧੂ ਮੂਸੇ ਦੇ ਜਨਮ ਦਿਨ ਤੇ ਅਸੀਂ ਵੀ ਬਹੁਤ ਜ਼ਿਆਦਾ ਵਧਾਈ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਦਿੰਦੇ ਹੈਗੇ ਹਾਂ। ਔਰ ਇਹ ਦੁਆ ਕਰਨੇ ਆ ਰੱਬ ਸੋਹਣੇ ਕੋਲੋਂ ਕਿ ਉਹਨਾਂ ਦਾ ਪਰਿਵਾਰ ਜਿਹੜਾ ਵਾ ਹੱਸਦਾ ਵਸਦਾ ਰਵੇ, ਖੁਸ਼ੀਆਂ ਜਿਹੜੀਆਂ ਦੁਬਾਰਾ ਰੱਬ ਨੇ ਉਹਨਾਂ ਨੂੰ ਦਿੱਤੀਆਂ ਹੈ, ਉਸ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਵੀਰੋ, ਤੁਹਾਡੀਆਂ ਕੀ ਨੇਕ ਤਮੰਨਾਵਾਂ ਵੈ ਸਿੱਧੂ ਮੂਸੇ ਵਾਲੇ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ? ਕਮੈਂਟ ਦੇ ਵਿੱਚ ਲਾਜ਼ਮੀ ਉਹਨਾਂ ਦਾ ਇਜ਼ਹਾਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।